ਤੁ ਕਹੋ ਤਲ ਗੁਰ ਸੇਵੀਆ ਇਹਨਾਂ ਸਹਜ ਸੁਪਾਏ ਦਰਸਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵੈ ਸੋ ਤਖਸਾਮਨੀ ਨੂਰ ਅਰਸ ਹਉ ਕਰਸ ਹਉ ਉਦਿਠੇ ਸਚੇ ਪਾਤ ਸਹਾ ਮਲ ਜਨਮ ਜਨਮਨੀ ਸਜਣ ਸਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਵਨਾੰਦਾ ਸਜਣ ਸਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾਂਦਾਵੇ ਸਤਨਾਮ ਸ੍ਰੀ ਵਾਹਿ ਸੋਰਠਾ ਮਹਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰਾਂ ਤਾ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਪਾਏ ਜਿਸ ਜੋਤੀ ਜੋਤ ਮਿਲਾਏ ਸਤ ਗੁਰ ਮਿਲਿਆ ਉਲਟੇ ਭੇ ਪਾਏ ਜੀਵਤ ਮਰ ਤਾ ਬੂਝ ਪਾਏ ਸੋ ਗੁਰੂ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ ਮਨਾਰੇ ਹਰ ਹਰ ਸੇਤੀ ਲਿਵ ਲਾਏ ਮਨ ਹਰ ਜਪ ਮੀਠਾ ਲਗ ਪਾਏ ਗੁਰਮੁਖ ਪਾਏ ਹਰ ਥਾਏ ਰਹਾ ਜੈਨ ਗੋੜੁ ਪ੍ਰੀਤਨਾ ਉਪਜ ਪਾਏ ਮਨਮੋਖ ਦੂਜਾ ਪਾਏ ਤੋਹ ਕੋਟਹ ਮਨਮੋਖ ਕਰਮ ਕਰਹ ਪਾਏ ਪੱਲੇ ਕਿਸ਼ੂਨਾ ਪਾਏ ਗੁਰ ਮੇਲੇ ਨਾਮ ਮਨ ਰਵੇ ਪਾਏ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵ ਪਾਏ ਗੁਰ ਕਾਹਿ ਤੋ ਆਪਾਰ ਆਇਆ ਸੋ ਪਰਵਾਨ ਹੈ ਭਾਈ ਜੇ ਗੁਰ ਸੇਵਾ ਜਿਤ ਲਾਏ ਨਾਨਕ ਨਾਮ ਹਰ ਪਾਈਆ ਪਾਈ ਗੁਰ ਸ਼ਬਦੀ ਮੇਲਾ ਆਇਆ ਸੋ ਪਰਵਾ ਜੇ ਗੁਰ ਸੇਵਾ ਚਿਤ ਲਾਏ ਨਾਨਕ ਨਾਮ ਹਰ ਪਾਈਐ ਪਾਈ ਗੁਰ ਸਬਦੀ ਮੇ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੇ ਤਾਂ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ